ਕਿਸਾਨ ਦੀ ਸਸਟੇਨੇਬਿਲਟੀ ਜਾਂ ਉਹਦਾ ਆਪਾਂ ਉਹ ਵੇਖਣੀ, ਉਹਦੀ ਫਾਈਨੈਂਸ਼ੀਅਲ ਸਸਟੇਨੇਬਿਲਟੀ, ਉਹਦੇ ਦੋ ਚੀਜ਼ਾਂ ਦਾ ਤੁਸੀਂ ਅਹਿਮ ਪੱਖ ਵੇਖੋ ਕਿ ਜਿਹੜੀ ਇਸ ਟਾਈਮ ਆਬਾਦੀ ਆ ਆਪਣੀ, ਉਹਦੇ 'ਚ ਤਕਰੀਬਨ 50% ਜ਼ਮੀਨ ਜਿਹੜੀ ਹੈਗੀ ਆ ਉਹ ਠੇਕੇ ਤੇ ਆ ਤੇ 50% ਦੇ ਉੱਤੇ ਐਕਚੁਅਲ ਕਿਸਾਨ ਵਾਹ ਰਿਹਾ। ਇਸ ਟਾਈਮ ਤਕਰੀਬਨ ਪੰਜਾਬ ਦੀ 24% ਆਬਾਦੀ ਹੀ ਕਿਸਾਨੀ ਐਕਚੁਅਲੀ ਕਰ ਰਹੀ ਹੈ ਗਰਾਊਂਡ ਦੇ ਉੱਤੇ। ਹੁਣ ਇਹਦਾ ਮਤਲਬ ਇਹ ਹੈ, ਜਿਹੜੇ ਉਹ 24% ਕਰ ਰਹੇ ਆ ਜਾਂ ਜਿਹੜੇ ਅੱਧੇ ਉਹ ਠੇਕੇ ਤੇ ਵੀ ਇੰਨੇ ਮਹਿੰਗੇ ਤੇ ਲੈ ਕੇ ਕਰ ਰਹੇ ਆ, ਉਹਨਾਂ ਨੂੰ ਕਿਤੇ ਹੋਰ ਜਾਣ ਨੂੰ ਹੈ ਨਹੀਂਗਾ। ਉਹਨਾਂ ਚੋਂ ਜਿਹੜਿਆਂ ਨੇ, ਸਾਡੇ ਵਰਗਿਆਂ ਨੇ ਜਾਂ ਹੋਰਾਂ ਨੇ ਇੱਥੇ ਬੈਠੇ ਆਉਣਾ ਸੀਗਾ, ਉਹ ਆਪ ਸੈਲਫ ਹੀ ਪਿਛਲੇ ਦੋ ਤਿੰਨ ਪੀੜ੍ਹੀਆਂ ਦੇ ਵਿੱਚ ਕੋਈ ਸਿੱਖਿਆ ਦੇ ਮੈਦਾਨ 'ਚ ਆ ਕੇ ਨੌਕਰੀਆਂ 'ਚ ਆ ਗਏ ਆ ਜਾਂ ਬਿਜ਼ਨੈਸਸ 'ਚ ਆ ਗਏ ਆ। ਉਹ ਜਿਹੜਾ ਹੁਣ ਰਹਿ ਗਿਆ ਉੱਥੇ ਹੈਗਾ ਪਿੱਛੇ, ਉਹਨੂੰ ਜਦੋਂ ਤੁਸੀਂ ਚੱਕ ਕੇ ਉੱਥੋਂ ਕਿਸੇ ਹੋਰ ਕੰਮ 'ਚ ਪਾਉਣ ਦੀ ਕੋਸ਼ਿਸ਼ ਕਰਦੇ ਆ ਤਾਂ ਉਦੋਂ ਤੋਂ ਇਹ ਕੰਮ ਹੁੰਦਾ ਨਹੀਂ। ਕਿਉਂ ਨਹੀਂ ਹੁੰਦਾ, ਇਹ ਵੀ ਮਸਲਾ ਸਮਝਣ ਵਾਲਾ ਹੈ। ਮੈਂ ਇਸੇ ਯੂਨੀਵਰਸਿਟੀ 'ਚੋਂ, ਬਿਜ਼ਨਸ ਸਕੂਲ 'ਚੋਂ ਪਾਸ ਆਊਟ ਕਰਕੇ ਗਿਆ ਸੀ। ਮੈਂ ਦੋ ਤਿੰਨ ਬਹੁਤ ਵੱਡੀਆਂ ਕਾਰਪੋਰੇਸ਼ਨਸ 'ਚ ਵੀ ਕੰਮ ਕੀਤਾ, ਬੈਂਕਿੰਗ ਸੈਕਟਰ 'ਚ ਵੀ, ਪ੍ਰਾਈਵੇਟ 'ਚ ਕੰਮ ਕੀਤਾ। ਵੱਡੀ ਗੱਲ ਹੈ ਕਿ ਵੀ ਮੈਂ ਇੱਕ ਵਾਰੀ ਆਪਦੇ ਬੌਸ ਨੂੰ ਪੁੱਛਿਆ ਕਿ ਵੀ ਸਰ, ਵੀ ਬਿਜ਼ਨਸ 'ਚ ਕਿਉਂ ਨਹੀਂ ਜਾਂਦੇ, ਆਪਾਂ ਕਾਹਨੂੰ ਧੱਕੇ ਖਾਂਦੇ ਹਾਂ ਨੌਕਰੀਆਂ 'ਚ? ਤਾਂ ਉਹਨੇ ਇੱਕੋ ਗੱਲ ਮੈਨੂੰ ਆਖੀ ਕਿ ਵੀ ਮੈਨੂੰ ਪੈਸੇ ਦਾ ਡਿਸਪਲਿਨ ਨਹੀਂ ਹਲੇ ਆਉਂਦਾ। ਮੈਨੂੰ ਬੜੀ ਹੈਰਾਨੀ ਸੀ ਕਿ ਵੀ ਪੈਸੇ ਦਾ ਡਿਸਪਲਿਨ ਕਿਹੜੀ ਗੱਲ ਹੁੰਦੀ। ਮੈਂ ਆਪਦੇ ਬਿਜ਼ਨਸ 'ਚ ਪਿਆ ਤੇ ਜਦੋਂ ਮੈਂ ਪਹਿਲਾ ਲਾਸ ਸਫਰ ਕੀਤਾ, ਮੈਨੂੰ ਸਮਝ ਆਇਆ ਕਿ ਪੈਸੇ ਦਾ ਡਿਸਪਲਿਨ ਕੀ ਹੁੰਦਾ, ਕਿ ਜਦੋਂ ਤੁਸੀਂ ਵਰਕਿੰਗ ਕੈਪੀਟਲ ਨੂੰ ਕਿਵੇਂ ਵਰਤਦੇ ਹੋ, ਪੈਸੇ ਦਾ ਡਿਸਪਲਿਨ ਹੁੰਦਾ। ਆਮ ਜ਼ਿਮੀਂਦਾਰੇ ਚੋਂ ਜਿਹੜੇ ਬੱਚੇ ਆਉਂਦੇ ਆ ਬਿਜ਼ਨਸ 'ਚ ਜਾਂ ਇਸ ਸਫ਼ਰ 'ਚ ਆਉਂਦੇ, ਵੀ ਸਾਨੂੰ ਉਸ ਤਰੀਕੇ ਦੀ ਪੈਸੇ ਦੀ ਖੁੱਲ੍ਹ ਅਸੀਂ ਵੇਖੀ ਨਹੀਂ ਹੁੰਦੀ, ਸਾਨੂੰ ਲਿਕੁਇਡਿਟੀ ਆਫ ਮਨੀ ਮੇਨਟੇਨ ਨਹੀਂ ਕਰਨਾ ਆਉਂਦਾ ਹੁੰਦਾ। ਅਸੀਂ ਇਸੇ ਕਰਕੇ ਲਿਮਟਾਂ 'ਚ ਅੱਜ ਕਰਜ਼ਿਆਂ 'ਚ ਫਸੇ ਹਾਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਸੀ ਕਿ ਉਹ ਲਿਮਟਾਂ ਸਾਨੂੰ ਐਕਚੁਅਲੀ ਟ੍ਰੇਡ ਦੀਆਂ ਲਿਮਟਾਂ ਮਿਲ ਰਹੀਆਂ, ਖੇਤੀਬਾੜੀ ਵਾਸਤੇ ਨਹੀਂ ਮਿਲ ਰਹੀਆਂ ਸੀ। ਤਾਂ ਸਾਨੂੰ ਉਹ ਤੁਸੀਂ ਕਿੰਨਾ ਵੀ ਸਾਨੂੰ ਸਸਟੇਨੇਬਿਲਟੀ ਦੱਸੋ, ਕਿੰਨੀਆਂ ਵੀ ਗੱਲਾਂ ਦੱਸੋ, ਅਸੀਂ ਜ਼ਿਮੀਂਦਾਰੇ ਚੋਂ ਸਾਨੂੰ ਕੱਢ ਕੇ ਦੂਜੇ ਪ੍ਰੋਫੈਸ਼ਨ 'ਚ ਲਿਆਉਣਾ, ਸਾਡੀ ਹਜ਼ਾਰਾਂ ਸਾਲਾਂ ਦੀ, ਸ਼ਾਇਦ ਪਿਛਲੇ 2-3 ਹਜ਼ਾਰ ਸਾਲ ਤੋਂ ਸਾਡੇ ਜਿਹੜੇ ਬਜ਼ੁਰਗ ਉਹ ਖੇਤੀਬਾੜੀ ਜਾਂ ਲਾਈਵ ਸਟਾਕ ਦਾ ਕੰਮ ਕਰਦੇ ਆ ਰਹੇ, ਉਹਨਾਂ ਨੂੰ ਸਡਨਲੀ ਤੁਸੀਂ ਕਹੋ ਕਿ ਤੂੰ ਵਪਾਰ ਕਰ ਲੇਗਾ, ਅਸੀਂ ਨਹੀਂ ਕਰ ਸਕਾਂਗੇ। ਤੇ ਸਪੈਸ਼ਲੀ ਉਹ ਜਨਰੇਸ਼ਨ ਜਿਹਨੂੰ ਫੋਰਸ ਕੀਤਾ ਜਾਵੇ। ਸਾਡੇ ਵਰਗੇ ਤਾਂ ਚਲੋ ਵੀ ਐਡਮਿਸ਼ਨ ਲੈ ਕੇ ਇੱਥੇ ਟੈਸਟ ਕਲੀਅਰ ਕਰਕੇ ਆਏ ਸੀ, ਉਹਨਾਂ ਤੋਂ ਨਹੀਂ ਜੇ ਹੋਇਆ ਤਾਂ ਜਿਹੜੇ ਤੇ ਧੱਕੇ ਨਾਲ ਕਰਵਾਓਗੇ ਉਹ ਕਿੱਥੋਂ ਕਰ ਲੂਗਾ? ਸੋ ਜਦੋਂ ਤੁਸੀਂ ਲਾਈਵਲੀਹੁੱਡ, ਸਸਟੇਨੇਬਲ ਲਾਈਵਲੀਹੁੱਡ ਦੀ ਗੱਲ ਕਰਦੇ ਹੋ ਤਾਂ ਉਹਨੂੰ ਕੀ ਦੇਣਾ ਹੈ ਉਹ ਸੋਚ ਕੇ ਵੇਖੋ। ਇਕੱਲੇ ਪੈਸੇ ਨੂੰ, ਉਹ ਲਿਕੁਇਡ ਕੈਸ਼ ਨੂੰ ਨਹੀਂ ਹੈਂਡਲ ਕਰ ਸਕਦੇ ਅਸੀਂ। ਹੋ ਸਕਦਾ ਹੈ ਕਿ ਤੁਸੀਂ ਜ਼ਮੀਨ ਦੇ ਵੱਟੇ, ਜਿਵੇਂ ਨਹਿਰੀ ਪਾਲਿਸੀ ਦੇ ਵਿੱਚ ਸੀ ਕਿ ਜ਼ਮੀਨ ਦੇ ਵੱਟੇ ਜ਼ਮੀਨ ਦਿਓ, ਪਰ ਜ਼ਮੀਨ ਦੇ ਵੱਟੇ ਜ਼ਮੀਨ ਵੀ ਉਵੇਂ ਨਾ ਦਿਓ ਜਿਵੇਂ ਪੌਂਗ ਡੈਮ ਦੇ ਸਰਵਾਈਵਰਸ ਨੂੰ ਰਾਜਸਥਾਨ ਦੇ ਵਿੱਚ ਲਿਜਾ ਲਿਜਾ ਕੇ ਦਿੱਤੀ ਸੀ ਤੇ ਉਹ ਵਿਚਾਰੇ ਸਸਤੀਆਂ ਵੇਚ ਵੇਚ ਸੱਟ ਗਏ। ਸੋ ਇਸ ਸਸਟੇਨੇਬਿਲਟੀ 'ਚ ਇਹ ਪ੍ਰੋਬਲਮ ਹੈਗੀ ਆ, ਇਹਨੂੰ ਧਿਆਨ ਨਾਲ ਸੋਚਣ ਦੀ ਗੱਲ ਆ। ਇਹ ਗੱਲਾਂ ਕਾਗਜ਼ਾਂ ਤੇ ਬਹੁਤ ਚੰਗੀਆਂ ਲੱਗਦੀਆਂ, ਲੈਪਟਾਪਾਂ ਤੇ ਬਹੁਤ ਸੋਹਣੀਆਂ ਲੱਗਦੀਆਂ, ਸ਼ਬਦ ਬੜੇ ਵੱਡੇ ਵੱਡੇ ਆ, ਪਰ ਜ਼ਮੀਨ ਤੇ ਟ੍ਰਾਂਸਫਰ ਨਹੀਂ ਹੁੰਦੀਆਂ। ਉਹ ਬੱਚਾ ਅਖੀਰ ਪੈਸਾ ਗਵਾ ਕੇ ਹਟਦੇ ਆ। ਅਣਗਿਣਤ ਬੱਚੇ, ਅਣਗਿਣਤ ਨੌਜਵਾਨ ਮੈਂ ਤੁਹਾਨੂੰ ਅਪਵਾਦ ਦੇ ਵਿਖਾ ਦੂੰਗਾ ਜਿਨ੍ਹਾਂ ਨੇ ਕਰੋੜਾਂ ਰੁਪਏ ਬਰਬਾਦ ਕੀਤੇ ਆ, ਪਰ ਉਹ ਲਾਈਵਲੀਹੁੱਡ ਨਹੀਂ ਪ੍ਰੋਡਿਊਸ ਕਰ ਸਕੇ ਉਹ ਚੀਜ਼। ਦੂਜੀ ਗੱਲ, ਜਦੋਂ ਆਪਾਂ ਕਹਿੰਦੇ ਆ ਹੈਰੀਟੇਜ ਜਾਂ ਉਹਦਾ ਮੁੱਲ, ਇੱਥੇ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਚੌਂਕੀ ਹੈਗੀ ਆ, ਰੋਪੜ ਟੱਪ ਜਾਈਏ ਆਪਾਂ, ਪੁਲ ਟੱਪ ਜਾਈਏ, ਉੱਥੇ ਹੈਗੀ ਆ। ਉੱਥੇ ਡਿਵੈਲਪਮੈਂਟ ਦੇ ਨਾਂ ਦੇ ਉੱਤੇ ਇੱਕ ਫੈਕਟਰੀ ਉਸਾਰੀ ਗਈ, ਜਿਹਦੇ ਉੱਤੇ ਇੱਕ ਹੁਣ ਉੱਥੇ ਇਸੂਜ਼ੂ ਦਾ ਪਲਾਂਟ ਚੱਲਦਾ। ਜਦੋਂ ਉਸ ਫੈਕਟਰੀ ਦੇ ਰਾਹ ਦੇ ਵਿੱਚ ਉਹ ਚੌਂਕੀ ਆਉਣ ਲੱਗੀ, ਜਿੱਥੇ ਉਹ ਝੰਡਾ ਲੱਗਿਆ ਸੀਗਾ, ਉੱਥੋਂ ਪੱਟ ਕੇ ਉਹਨੂੰ ਪਾਸੇ ਕਰ ਦਿੱਤਾ ਗਿਆ। ਮੈਨੂੰ ਦੱਸੋ, ਉਸ ਹੈਰੀਟੇਜ ਦੀ ਕਿਹੜੀ ਕੀਮਤ ਦੇ ਦੋਗੇ ਤੁਸੀਂ? ਕੀ ਕੀਮਤ ਆ ਉਸ ਹੈਰੀਟੇਜ ਦੀ? ਜਸਟ because ਅੱਜ ਦੇ ਸਮੇਂ ਦੇ ਵਿੱਚ ਅਸੀਂ ਹਰ ਰਿਸ਼ਤੇ ਨੂੰ, ਹਰ ਐਕਸਪੀਰੀਅੰਸ ਨੂੰ, ਹਰ ਚੀਜ਼ ਨੂੰ ਅਸੀਂ ਪੈਸੇ ਦੇ ਨਾਲ ਤੋਲਤਾ, ਇਹਦਾ ਮਤਲਬ ਨਹੀਂਗਾ ਕਿ ਵੀ ਤੁਸੀਂ ਸਾਰੀ ਹੈਰੀਟੇਜ ਦਾ ਪੈਸਾ ਦੇ ਦੋਗੇ। ਤੁਸੀਂ ਮਨੌਲੀ ਵਾਲੇ ਕਿਲੇ ਦੀ ਕੀ ਹੈਰੀਟੇਜ ਦੇ ਦੋਗੇ? ਕੀ ਉਹਦਾ ਮੁੱਲ ਕੱਢ ਦੋਗੇ ਤੁਸੀਂ? ਜਾਂ ਜਦੋਂ ਉਹਦਾ ਆਸਾ ਪਾਸਾ ਵਿਗਾੜੋਗੇ ਤਾਂ ਉਹਦਾ ਕੀ ਮੁੱਲ ਬਣ ਜਾਊਗਾ? ਸੋ ਹੈਰੀਟੇਜ ਦਾ ਕੋਈ ਮੁੱਲ ਨਹੀਂਗਾ। ਹੈਰੀਟੇਜ ਜਦੋਂ ਡਿਸਟਰੋਏ ਹੋਊਗੀ ਤਾਂ ਇੰਨੀ ਬੁਰੀ ਤਰ੍ਹਾਂ ਡਿਸਟਰੋਏ ਹੋਊਗੀ, ਤੁਹਾਨੂੰ ਸਮਝ ਨਹੀਂ ਆਊਗੀ। ਦੂਜੀ ਗੱਲ ਇਹ ਹੈ ਕਿ ਜਦੋਂ ਆਪਾਂ, ਮੈਂ ਸਾਰੇ ਪੁਆਇੰਟ ਛੋਟੇ ਛੋਟੇ ਟੱਚ ਕਰ ਰਿਹਾ ਕਿਉਂਕਿ ਆਪਾਂ ਸਮਾਂ ਘੱਟ ਆ ਆਪਣੇ ਕੋਲੇ। ਤੀਜੀ ਗੱਲ, ਜਦੋਂ ਆਪਾਂ ਕਹਿੰਦੇ ਆ ਕਿ ਵੀ ਆਪਾਂ ਬੰਦੇ ਦੀ ਇਮੋਸ਼ਨਲ ਵੈਲਿਊ ਦੇਣੀ ਹੈ, ਪੈਸੇ ਨਾਲ ਨਾਪ ਲੈਂਦੇ ਹਾਂ ਆਪਾਂ ਇਮੋਸ਼ਨਲ ਵੈਲਿਊ। ਪੈਸੇ ਨਾਲ ਤਾਂ ਪੁੱਤ ਮਰ ਜੇ ਐਕਸੀਡੈਂਟ ਦੇ ਵਿੱਚ ਤਾਂ ਇੰਸ਼ੋਰੈਂਸ ਵਾਲੇ ਜਾਂ ਕਚਹਿਰੀ ਵਾਲੇ ਪਿਓ ਨੂੰ ਉਹਦਾ ਵੀ ਮੁੱਲ ਦੱਸ ਦਿੰਦੇ ਆ, ਪਰ ਕੀ ਉਹ ਮੁੱਲ ਹੁੰਦਾ ਉਹਦਾ? ਉਹਦਾ ਮੁੱਲ ਨਹੀਂ ਹੁੰਦਾ। ਮੁੱਲ ਕੋਈ ਵੀ ਨਹੀਂਗਾ ਜਿਹੜਾ ਉੱਥੋਂ ਤੁਹਾਨੂੰ ਪੱਟਿਆ ਜਾਂਦਾ। ਅੱਜ ਮੈਨੂੰ ਪੰਜਾਬ ਚੋਂ ਪੱਟ ਕੇ ਮੈਨੂੰ ਕਰੋੜਪਤੀ ਕਰ ਦੇਣ ਉੜੀਸਾ ਲਿਜਾ ਕੇ, ਮਹਾਰਾਸ਼ਟਰ ਲਿਜਾ ਕੇ, ਮੱਧ ਪ੍ਰਦੇਸ਼ ਲਿਜਾ ਕੇ, ਪਰ ਜਿਹੜੀ ਮੇਰੀ ਪਛਾਣ ਇਸ ਜਗ੍ਹਾ 'ਚ ਹੈਗੀ ਆ, ਜਿਹੜਾ ਮੇਰਾ ਸੋਸ਼ਲ ਸਮਾਜਿਕ ਨੈਟਵਰਕ ਇਸ ਜਗ੍ਹਾ 'ਚ ਹੈਗਾ, ਜਿਹੜਾ ਮੈਂ ਆਪਦਾ ਗੁੱਸਾ, ਗਿਲਾ, ਪਿਆਰ, ਮੁਹੱਬਤ ਇੱਥੇ ਸ਼ੇਅਰ ਕਰਦਾ, ਉਹਦਾ ਕੋਈ ਮੁੱਲ ਮੁੜ ਜੂਗਾ? ਕੋਈ ਮੁੱਲ ਨਹੀਂ ਉਹਦਾ ਮੁੜਨਾ। ਪੁਆਧ ਦਾ ਬੰਦਾ ਚੱਕ ਕੇ ਆਪਾਂ ਮਾਰਦੇ ਹਾਂ ਭਵਾਨੀਗੜ੍ਹ ਤੋਂ ਪਰਾਂ ਕਿ ਲੈ ਚੱਕ ਪੈਸੇ ਤੇ ਲੈ ਉੱਥੇ ਜ਼ਮੀਨ, ਉਹ ਉੱਥੇ ਰੁਲ ਜਾਂਦਾ। ਪਹਿਲਾਂ ਅੰਗਰੇਜ਼ਾਂ ਨੇ ਜਦੋਂ ਪਿੰਡਾਂ ਜ਼ਮੀਨਾਂ 'ਚ, ਕਾਲੋਨੀਆਂ 'ਚ ਪਿੰਡ ਵਸਾਏ ਸੀ, ਉਹਨਾਂ ਨੇ ਇੱਕ ਪਿੰਡ ਨੂੰ ਉਸੇ ਪਿੰਡ 'ਚ ਜਗ੍ਹਾ ਅਲਾਟ ਕੀਤੀ ਸੀ ਤਾਂ ਕਿ ਭਾਈਚਾਰਾ ਰਹੇ। ਮੇਰੇ ਬਜ਼ੁਰਗ ਪੰਜਾਬ 'ਚੋਂ ਰਾਜਸਥਾਨ 'ਚ ਚੱਕਾਂ 'ਚ ਗਏ ਸੀਗੇ। ਅਸੀਂ ਪੰਜ ਸੱਤ ਪਿੰਡ ਨੇੜੇ ਨੇੜੇ ਆ ਘਰਾਂ ਘਰ ਭਰੱਪੇ 'ਚੋਂ, ਸਾਡਾ ਕਲਚਰ ਮੇਨਟੇਨਡ ਆ। ਪਰ ਜੇ ਮੈਂ ਇਕੱਲਾ ਗਿਆ ਹੁੰਦਾ, ਕਿਸੇ ਜੈਪੁਰ ਦੇ ਨੇੜੇ ਮਾਰਿਆ ਹੁੰਦਾ ਚੱਕ ਕੇ, ਤਾਂ ਮੇਰਾ ਕਿਹੜਾ ਕਲਚਰ, ਕਿਹੜੀ ਮੇਰਾ ਸੋਸ਼ਲ ਕਾਸਟ ਤੇ ਕਿਹੜਾ ਮੇਰੀ ਦੋ ਦੋ ਤਿੰਨ ਤਿੰਨ ਪੀੜ੍ਹੀਆਂ ਰੁਲ ਜਾਣੀਆਂ ਸੀ। ਅੱਜ ਜਿਹੜੇ ਬੰਦੇ 47 ਤੋਂ ਬਾਅਦ ਪੰਜਾਬ 'ਚ ਇੱਧਰ ਆਏ ਆ, ਲਾਹੌਰ ਦਾ ਪੰਜਾਬੀ ਹਿੰਦੂ ਨਹੀਂ ਵਸ ਸਕਿਆ ਪ੍ਰੋਪਰ, ਮਾਝੇ ਦੇ ਜਾਂ ਦੁਆਬੇ ਦੇ ਜਿਹੜੇ ਲੋਕ ਉੱਧਰ ਵਸੇ ਹੋਏ ਸੀ, ਉਹ ਪੋਲੀਟੀਕਲੀ ਓਨੇ ਰੈਲੇਵੈਂਟ ਹੀ ਨਹੀਂ ਹੋ ਸਕੇ ਦੂਜੇ ਪੰਜਾਬ 'ਚ ਆ ਕੇ, ਤੇ ਸਾਰਾ ਸਟਰਕਚਰ ਹੀ ਬਦਲ ਗਿਆ ਇੱਥੋਂ ਦੀ ਆਇਡੈਂਟੀਟੀ ਦਾ। ਕੀ ਉਹ ਸੋਸ਼ਲ ਕਾਸਟ ਮਿਲ ਗਈ ਉਹਨਾਂ ਨੂੰ? ਉਹਨਾਂ ਨੂੰ 10-10 ਗੁਣਾ ਜ਼ਮੀਨਾਂ ਵੀ ਮਿਲ ਜਾਂਦੀਆਂ, ਉਹਨਾਂ ਨੂੰ ਪ੍ਰਾਪਰਟੀਆਂ ਵੀ ਮਿਲ ਜਾਂਦੀਆਂ ਦਿੱਲੀ ਦੇ ਵਿੱਚ, ਤਾਂ ਵੀ ਉਹ ਸੋਸ਼ਲ ਕੀਮਤ ਨਹੀਂ ਮਿਲਦੀ। ਸੋ ਇਹ ਸਾਰੀਆਂ ਗੱਲਾਂ ਨੂੰ ਵੇਖੋ, ਡਿਵੈਲਪਮੈਂਟ ਦੇ ਨਾਂ ਤੇ ਇਹ ਨਾ ਕਰੋ ਕਿ ਤਬਾਹੀ ਕਰਦੇ ਆਓ ਤੁਸੀਂ। ਡਿਵੈਲਪਮੈਂਟ ਜ਼ਰੂਰੀ ਆ, ਨੌਕਰੀਆਂ ਵੀ ਜ਼ਰੂਰੀ ਆ, ਪਰ ਬਹੁਤ ਸੋਚ ਸਮਝ ਕੇ ਤੁਰੋ। ਸ਼ਹਿਰੀਕਰਨ ਕਰਨਾ ਹੈ, ਵਰਟੀਕਲ ਹੋਣ ਦੀ ਕੋਸ਼ਿਸ਼ ਕਰੋ। ਜੇ ਸੜਕਾਂ ਕੱਢਣੀਆਂ, ਐਡੀਆਂ ਉੱਚੀਆਂ ਕੱਢਤੀਆਂ, ਪਹਿਲਾਂ ਜੱਟ ਨੂੰ ਹੁੰਦਾ ਸੀ ਕਿ ਚੱਲ ਜ਼ਮੀਨ ਹਾਈਵੇ ਤੇ ਆ ਜਾਊਗੀ, ਇਹਦੇ 'ਚ ਕੋਈ ਬਣ ਜੂਗਾ ਮੇਰਾ। ਹੁਣ ਤਾਂ ਉਹ ਵੀ ਨਹੀਂ ਬਣਦਾ। ਹੁਣ ਤਾਂ ਬੱਚਾ ਇੱਧਰ ਰਹਿ ਜਾਂਦਾ, ਸਕੂਲ ਉਹਦਾ 5-5, 7-7 ਕਿਲੋਮੀਟਰ ਤੇ ਹੋ ਗਿਆ, ਜਿਹੜਾ ਪਹਿਲਾਂ ਕਿਲੋਮੀਟਰ ਤੇ ਸੀ। ਸੋ ਡਿਵੈਲਪਮੈਂਟ ਦੇ ਨਾਂ ਤੇ ਐ ਤਬਾਹੀ ਨਾ ਕਰੀਏ ਆਪਾਂ। ਮੈਂ ਤੁਹਾਨੂੰ ਛੋਟੀ ਜਿਹਾ ਇੰਸਟੈਂਸ ਸੁਣਾ ਕੇ ਇਹ ਬੰਦ ਕਰਦਾ।
ਕੁਝ ਸਾਲ ਪਹਿਲਾਂ ਮੈਂ ਆਪਦੇ ਇੱਕ ਮੁੰਡੇ ਨਾਲ, ਪੁਆਧ ਦਾ ਮੁੰਡਾ ਸੀ, ਉਹਨੂੰ ਰੋਪੜ ਤੋਂ ਪਿਕ ਕੀਤਾ ਤੇ ਅਸੀਂ ਅਨੰਦਪੁਰ ਸਾਹਿਬ ਜਾ ਰਹੇ ਸੀਗੇ ਤੇ ਉਹਨੇ ਮੈਨੂੰ ਬਹੁਤ ਸੋਹਣੀ ਗੱਲ ਸੁਣਾਈ। ਉਹ ਕਹਿੰਦਾ, ਸਰ, ਕਿ ਵੀ ਨਾ ਜਦੋਂ ਨਾ ਹਲੇ ਇੱਥੇ ਡਿਵੈਲਪਮੈਂਟ ਨਹੀਂ ਨਾ ਹੋਈ ਸੀ ਤਾਂ ਇਲਾਕਾ ਬਹੁਤ ਸੋਹਣਾ ਸੀ 1999 ਤੋਂ ਪਹਿਲਾਂ, 300 ਸਾਲਾਂ ਬਣਾਉਣ ਤੋਂ ਪਹਿਲਾਂ। ਉਦੋਂ ਇੱਥੇ ਡਿਵੈਲਪਮੈਂਟ ਨਹੀਂ ਹੋਈ ਸੀ, ਉਹ ਉਵੇਂ ਹੀ ਸੀਗਾ ਜਿਵੇਂ ਗੁਰੂ ਸਾਹਿਬ ਛੱਡ ਕੇ ਗਏ ਸੀਗੇ। ਉਹ ਮੈਂ ਕਿਹਾ, ਪਤੰਦਰਾ, ਡਿਵੈਲਪਮੈਂਟ ਨਾ ਕਿਹਾ, ਘੱਟੋ ਘੱਟ ਤਬਾਹੀ ਤੱਕ ਹੈ ਕਿ ਤਬਾਹੀ ਤੋਂ ਪਹਿਲਾਂ ਸੋਹਣਾ ਸੀਗਾ। ਸੋ ਡਿਵੈਲਪਮੈਂਟ ਦਾ ਮਤਲਬ ਕੀ ਆ, ਉਹਦਾ ਦੁਬਾਰਾ ਆਪਾਂ ਵੇਖੀਏ ਕਿਹੜੀ ਜ਼ਰੂਰੀ ਆ। ਇਹ ਨਹੀਂ ਕਿ ਬਿਲਕੁਲ ਨਾ ਹੋਵੇ, ਕਿਹੜੀ ਜ਼ਰੂਰੀ ਆ, ਕਿਹੜੀ ਇੰਡਸਟਰੀ ਵਾਸਤੇ ਜ਼ਰੂਰੀ ਆ। ਇਹ ਨਾ ਹੋਵੇ ਕਿ ਆਪਾਂ ਮੱਤੇਵਾੜੇ 'ਚ ਜਿਵੇਂ ਟੈਕਸਟਾਈਲ ਪਾਰਕ ਲਾ ਰਹੇ ਸੀ, ਉਹ ਜਿਹੀ ਡਿਵੈਲਪਮੈਂਟਾਂ ਕਰਾਈਏ। ਇਹ ਨਾ ਹੋਵੇ ਕਿ 20-20 ਫੁੱਟੀਆਂ ਸੜਕਾਂ ਬਣਾ ਦਈਏ, ਜਿੱਦਣ ਫਲੱਡ ਆਵੇ ਆਪਣੇ ਸੰਭਾਲਿਆ ਨਾ ਜਾਵੇ। ਇਹ ਨਾ ਹੋਵੇ ਕਿ ਆਪਾਂ ਉਹਦਾ ਸਾਰਾ ਕੁਝ ਗਵਾ ਦਈਏ ਉਵੇਂ ਚੌਂਕੀ ਵਾਂਗੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।